ਕੋਈ ਗੱਲ ਨਹੀਂ, ਅੱਗੇ ਤੋਂ
ਅੱਜ ਤੁਸੀਂ ਜੋ ਇਹਨਾਂ ਨੂੰ ਫੁੱਲ ਦੇ ਕੇ ਸਨਮਾਨਿਤ ਕਰੋ। ਅੱਜ ਤੁਸੀਂ ਗਲਤ ਹੈ ਤਾਂ ਕਰਕੇ ਤੁਹਾਨੂੰ ਸਨਮਾਨਿਤ ਕਰ ਰਹੇ ਹਾਂ ਕਿ ਅੱਗੇ ਤੋਂ ਤੁਸੀਂ ਇਹ ਕੰਮ ਨਾ ਕਰੋ, ਠੀਕ ਹੈ?
ਤਾਂ ਤੁਸੀਂ ਸੀਟ ਬੈਲਟ ਨਹੀਂ ਲਾਈ ਹੋਈ ਹੈਗੀ। ਦੂਜਾ, ਤੁਹਾਨੂੰ ਪਤਾ ਹੈ ਕਿ ਤੁਸੀਂ ਸੜਕ ਦੇ ਗਲਤ ਪਾਸੇ ਚੱਲ ਰਹੇ ਹੋ।
ਹਸਪਤਾਲ ਚੋਂ ਆਇਆ ਸਰ ਜੀ।
ਠੀਕ ਹੈ ਜੀ, ਬਸ ਤੁਹਾਨੂੰ ਇਹ ਸਮਝਾਉਣਾ ਚਾਹੁੰਦੇ ਹਾਂ ਕਿ ਤੁਹਾਡੀ ਜਾਨ ਜਿਸ ਤਰ੍ਹਾਂ ਕੀਮਤੀ, ਉਸ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਜਾਨਾਂ ਕੀਮਤੀ ਹਨ। ਅੱਜ ਦੀ ਅਸੀਂ ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਅੱਗੇ ਤੋਂ ਇਹ ਗਲਤੀ ਨਾ ਦੁਹਰਾਉਣਾ। ਸੀਟ ਬੈਲਟ ਦਾ ਇਸ ਕਰਕੇ ਵਰਤੋਂ ਨਹੀਂ ਕਰ ਰਹੇ ਕਿਉਂਕਿ ਤੁਹਾਨੂੰ ਸੀਟ ਬੈਲਟ ਦੇ ਸਹੀ ਉਪਯੋਗ ਦਾ ਪਤਾ ਹੀ ਨਹੀਂ ਹੈ।
ਨਹੀਂ, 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 ਨਹੀਂ ਜੀ, ਸੇਫਟੀ ਹੈ ਬਿਲਕੁਲ।
ਸਰ, ਤੁਹਾਡੀ ਜਾਨ ਬਹੁਤ ਕੀਮਤੀ ਆ, ਤੁਸੀਂ ਸੀਟ ਬੈਲਟ ਕਿਉਂ ਨਹੀਂ ਲਗਾਇਆ?
ਜੀ, ਜੀ, ਇੱਥੇ ਚੱਲੇ ਸੀ, ਤਾਂ ਕਰਕੇ ਨਹੀਂ ਲੱਗੇ।
ਜੀ, ਇਹ ਗਲਤੀ ਨਹੀਂ ਕਰਨੀ।
2 ਮਿੰਟ 'ਚ ਵੀ ਦੁਰਘਟਨਾ ਹੋ ਸਕਦੀ ਆ।
ਹਾਂਜੀ, ਹਾਂਜੀ, ਹਾਂਜੀ।
ਜੇ ਬਾਈ ਚਾਂਸ ਜੇ ਕੋਈ ਦੁਰਘਟਨਾ ਹੋ ਜਾਂਦੀ ਹੈ, ਸਾਡੀ ਜਾਨ ਬਚਾਉਂਦਾ ਹੈ।
ਹਾਂਜੀ, ਹਾਂਜੀ।
ਅੱਗੇ ਤੋਂ ਇਹ ਗਲਤੀ ਨਹੀਂ ਕਰਨੀ।
ਠੀਕ ਹੈ ਜੀ, ਠੀਕ ਹੈ।
ਇਸ ਵਾਰ ਅਸੀਂ ਤੁਹਾਨੂੰ ਇਹ ਫੁੱਲ ਦੇ ਰਹੇ ਹਾਂ ਅਤੇ ਦੱਸ ਰਹੇ ਹਾਂ ਕਿ ਦੁਬਾਰਾ ਕਦੇ ਵੀ ਇਹ ਗਲਤੀ ਨਾ।
ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮਾਂ ਮੁਤਾਬਕ ਜੋ ਚੱਲ ਰਿਹਾ ਹੈ ਟ੍ਰੈਫਿਕ ਦਾ ਸੰਬੰਧੀ, ਅਸੀਂ ਸਾਰੇ ਲੋਕਾਂ ਨੂੰ ਅਵੇਅਰਨੈਸ ਕਰਨ ਵਾਸਤੇ ਅੱਜ ਬੱਚਿਆਂ ਨੂੰ ਨਾਲ ਲਿਆ ਤਾਂ ਕਿ ਜਿਹੜੇ ਟ੍ਰੈਫਿਕ ਰੂਲ ਨੂੰ ਤੋੜ ਰਹੇ ਹਨ, ਅਸੀਂ ਉਹਨਾਂ ਨੂੰ ਦੱਸੀਏ ਕਿ ਤੁਸੀਂ ਇਹ ਟ੍ਰੈਫਿਕ ਰੂਲ ਤੋੜ ਰਹੇ ਹੋ, ਤੇ ਜਿਹੜੇ ਫੋਲੋ ਕਰ ਰਹੇ ਆ, ਅਸੀਂ ਉਹਨਾਂ ਨੂੰ ਕਹਿ ਰਹੇ, ਉਹਨਾਂ ਦਾ ਧੰਨਵਾਦ ਕਰ ਰਹੇ ਹਾਂ, ਤੁਸੀਂ ਬਹੁਤ ਵਧੀਆ ਫੋਲੋ ਕਰ ਰਹੇ ਹੋ, ਤਾਂ ਕਿ ਲੋਕਾਂ ਦੇ ਵਿੱਚ ਪਤਾ ਲੱਗੇ, ਆਮ ਪਬਲਿਕ ਨੂੰ ਪਤਾ ਲੱਗੇ ਕਿ ਵੀ ਟ੍ਰੈਫਿਕ ਰੂਲ ਤੋੜਨ ਨਾਲ ਕੀ ਸਾਡਾ ਨੁਕਸਾਨ ਹੁੰਦਾ ਹੈਗਾ, ਕਿਉਂਕਿ ਇਹ ਜ਼ਿੰਦਗੀਆਂ ਬੜੀਆਂ ਪਿਆਰੀਆਂ ਨੇ। ਹੁਣ ਧੁੰਦ ਚੱਲ ਰਹੀ ਹੈ ਜਿਵੇਂ, ਤੇ ਕਾਫੀ ਇਹਨਾਂ ਨੂੰ ਕਹਿੰਦੇ ਆ ਫੋਗ ਲਾਈਟ ਜਾਂ ਵਗੈਰਾ ਚਲਾ ਕੇ ਆਪਦਾ ਕਰਨ, ਟ੍ਰੈਫਿਕ ਰੂਲਾਂ ਦੀ ਪਾਲਣਾ ਕਰਨ।
ਸਰ, ਅੱਜ ਤੁਹਾਡੇ ਇਹਨਾਂ ਪ੍ਰੋਗਰਾਮ ਦੇ ਦੌਰਾਨ ਵੀ ਦੇਖਿਆ ਬਹੁਤੇ ਲੋਕ ਰੋਂਗ ਸਾਈਡ ਆ ਰਹੇ ਸੀ ਜਾਂ ਬਿਨਾਂ ਹੈਲਮਟ ਤੋਂ ਚੱਲ ਰਹੇ ਸੀਗੇ, ਤੇ ਕੀ ਤੁਸੀਂ ਮਤਲਬ ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹਨਾਂ ਨੂੰ ਇਹੀ ਮੈਸੇਜ ਕਵਾਂਗੇ ਕਿ ਦੇਖੋ, ਜ਼ਿੰਦਗੀਆਂ ਬੜੀਆਂ ਪਿਆਰੀਆਂ ਨੇ, ਇਹ ਬਾਰ-ਬਾਰ ਜ਼ਿੰਦਗੀ ਨਹੀਂ ਮਿਲਦੀ, ਕਿਉਂਕਿ ਟ੍ਰੈਫਿਕ ਰੂਲ ਦੀ ਪਾਲਣਾ ਕਰਨ। ਅੱਜ ਅਸੀਂ ਇਹਨਾਂ ਨੂੰ ਸਿਰਫ ਅਵੇਅਰ ਹੀ ਕੀਤਾ ਕਿ ਤੁਸੀਂ ਇਹ ਰੋਂਗ ਸਾਈਡ ਜਾਂ ਕੋਈ ਟ੍ਰੈਫਿਕ ਰੂਲ ਦੀ ਭੰਗ ਨਾ ਕਰੋ। ਜੇ ਟ੍ਰੈਫਿਕ ਰੂਲ ਦੀ ਪਾਲਣਾ ਤੁਸੀਂ ਨਹੀਂ ਕਰੋਗੇ ਤਾਂ ਤੁਹਾਡੇ ਅਸੀਂ ਖਿਲਾਫ ਜੋ ਬਣਦੀ ਟ੍ਰੈਫਿਕ ਰੂਲ ਮੁਤਾਬਕ ਤੁਹਾਡੇ ਚਲਾਨ ਕੀਤੇ ਜਾਣਗੇ।
ਹਾਂਜੀ ਬੇਟਾ, ਅੱਜ ਸੜਕ ਸੁਰੱਖਿਆ ਅਭਿਆਨ ਚਲਾਇਆ ਜਾ ਰਿਹਾ ਔਰ ਤੁਸੀਂ ਇੱਥੇ ਪੁਲਿਸ ਪ੍ਰਸ਼ਾਸਨ ਦੇ ਨਾਲ ਇੱਥੇ ਪਹੁੰਚੇ ਹੋਏ ਹੋ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ, ਕੀ ਕਹਿਣਾ ਚਾਹੋਗੇ?
ਮੈਂ ਸਕੂਲ ਆਫ ਐਮੀਨੈਂਸ ਸਰਦੂਲਗੜ੍ਹ ਦੀ ਵਿਦਿਆਰਥਣ ਹਾਂ ਤੇ ਅੱਜ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗੀ ਕਿ ਅਸੀਂ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੇ ਬਾਰੇ ਜਾਗਰੂਕ ਕਰਨ ਦਾ ਇੱਕ ਬੜਾ ਹੀ ਵਧੀਆ ਅਲੱਗ ਤਰ੍ਹਾਂ ਦਾ ਢੰਗ ਅਪਣਾਇਆ ਹੈ। ਜਿਹੜੇ ਲੋਕ ਟ੍ਰੈਫਿਕ ਨਿਯਮਾਂ ਦੀ ਪੂਰੀ ਤਰ੍ਹਾਂ ਪਾਲਣਾ ਕਰ ਰਹੇ ਹਨ, ਸੀਟ ਬੈਲਟ ਲਗਾਈ ਹੋਈ ਹੈ, ਸਹੀ ਸਾਈਡ ਤੇ ਚੱਲ ਰਹੇ ਹਨ, ਉਹਨਾਂ ਨੂੰ ਅਸੀਂ ਫੁੱਲ ਦੇ ਕੇ ਉਹਨਾਂ ਦਾ ਸ਼ੁਕਰੀਆ ਅਦਾ ਕਰ ਰਹੇ ਹਾਂ, ਉਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ, ਤਾਂ ਕਿ ਉਹਨਾਂ ਨੂੰ ਇਹ ਲੱਗੇ ਕਿ ਅਸੀਂ ਅੱਗੇ ਤੋਂ ਵੀ ਇਸੇ ਤਰੀਕੇ ਨਾਲ ਆਪਣੇ ਜੋ ਇਹ ਟ੍ਰੈਫਿਕ ਦੇ ਨਿਯਮ ਬਣੇ ਹੋਏ ਹਨ, ਉਹਨਾਂ ਦੀ ਪਾਲਣਾ ਕਰੀਏ। ਇਸ ਤੋਂ ਅਲੱਗ-ਅਲੱਗ ਬਹੁਤ ਸਾਰੇ ਲੋਕ ਹਨ ਜੋ ਇਸ ਨੂੰ ਵੇਖ ਕੇ ਪ੍ਰੇਰਿਤ ਹੋ ਰਹੇ ਹਨ।
ਮੈਂ ਸਕੂਲ ਆਫ ਐਮੀਨੈਂਸ ਸਰਦੂਲਗੜ੍ਹ ਦੀ ਵਿਦਿਆਰਥਣ ਹਾਂ ਤੇ ਅੱਜ ਅਸੀਂ ਇੱਥੇ ਸੜਕ ਦੇ ਉੱਪਰ ਜਿਹੜੇ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰ ਰਹੇ ਹਨ, ਅਸੀਂ ਉਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ ਤੇ ਜਿਹੜੇ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ, ਅਸੀਂ ਉਹਨਾਂ ਨੂੰ ਵੀ ਫੁੱਲ ਦੇ ਕੇ ਸਨਮਾਨਿਤ ਕਰ ਰਹੇ ਹਾਂ ਤਾਂ ਕਿ ਉਹਨਾਂ ਨੂੰ ਥੋੜ੍ਹੀ ਜਿਹੀ ਸ਼ਰਮਿੰਦਗੀ ਮਹਿਸੂਸ ਹੋਵੇ ਤੇ ਉਹ ਅੱਗੇ ਤੋਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ। ਅਸੀਂ ਲੋਕਾਂ ਨੂੰ ਇਹ ਦੱਸ ਰਹੇ ਹਾਂ ਕਿ ਤੁਹਾਡੀ ਜ਼ਿੰਦਗੀ ਬਹੁਤ ਕੀਮਤੀ ਹੈ।
ਤੁਹਾਡੇ ਘਰੇ ਬਹੁਤ ਸਾਰੇ ਲੋਕ ਹਨ ਜਿਹੜੇ ਤੁਹਾਡਾ ਇੰਤਜ਼ਾਰ ਕਰ ਰਹੇ ਹਨ। ਅਸੀਂ ਲੋਕਾਂ ਨੂੰ ਸਮਝਾ ਰਹੇ ਹਾਂ। ਅਸੀਂ ਇਹ ਵੇਖਿਆ ਕਿ ਬਹੁਤ ਸਾਰੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਕੋਈ ਗਿਆਨ ਨਹੀਂ ਹੈ। ਲੋਕ ਆਊਟਸਾਈਡ ਤੁਰ ਰਹੇ ਹਨ, ਕਿਸੇ ਦੇ ਸੀਟ ਬੈਲਟ ਵੀ ਨਹੀਂ ਲੱਗਿਆ, ਕਈ ਲੋਕਾਂ ਨੇ ਹੈਲਮਟ ਵੀ ਨਹੀਂ ਲਗਾਏ। ਤਾਂ ਅੱਜ ਅਸੀਂ ਉਹਨਾਂ ਲੋਕਾਂ ਨੂੰ ਰੋਕ ਕੇ ਦੱਸਿਆ ਕਿ ਕਿਸ ਤਰ੍ਹਾਂ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਹੈ ਤੇ ਆਪਣੀ ਜਾਨ ਬਚਾਉਣੀ ਹੈ ਤੇ ਜਿਹੜੇ ਦੂਸਰੇ ਲੋਕ ਆਸੇ-ਪਾਸੇ ਜਿਹੜੇ ਪੈਦਲ ਯਾਤਰੀ ਹਨ, ਕਿਸ ਤਰ੍ਹਾਂ ਉਹਨਾਂ ਦੀ ਵੀ ਜਾਨ ਬਚਾਉਣੀ ਹੈ।
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਸਪੈਸ਼ਲ ਧੰਨਵਾਦ ਕਰਦਾ ਜੀ ਮਾਨਯੋਗ SHO ਸਾਹਿਬ ਥਾਣਾ ਸਰਦੂਲਗੜ੍ਹ ਔਰ ਸਾਡੇ ਨੰਨੇ ਮੁੰਨੇ ਬੱਚੇ, ਜਿਨ੍ਹਾਂ ਨੇ ਬੜੇ ਹੀ ਵਧੀਆ ਤਰੀਕੇ ਨਾਲ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਅਸੀਂ ਤਕਰੀਬਨ ਦੇਖਦੇ ਹਾਂ ਵੀ ਸੜਕ ਦੇ ਵਿੱਚ ਹਾਦਸੇ ਬਹੁਤ ਹੁੰਦੇ ਨੇ, ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ ਤੇ ਕੀਮਤੀ ਜਾਨਾਂ ਜਾਂਦੀਆਂ ਨੇ। ਕੋਈ ਵੀ ਨਿਯਮਾਂ ਦੀ ਪਾਲਣਾ ਨਹੀਂ ਕਰਦਾ, ਇਸ ਦੀ ਵਜ੍ਹਾ ਨਾਲ ਆਪਣੀ ਛੋਟੀ ਜਿਹੀ ਇੱਕ ਗਲਤੀ ਨਾਲ ਬਹੁਤ ਵੱਡਾ ਨੁਕਸਾਨ ਜਿਹੜਾ ਪਰਿਵਾਰ ਨੂੰ ਮਿਲਦਾ ਹੈ। ਜਿਹੜੀ ਜ਼ਿੰਦਗੀ ਜਾਂਦੀ ਹੈ ਉਹ ਤਾਂ ਜਾਂਦੀ ਜਾਂਦੀ ਹੈ, ਜਿਹੜੀ ਪਰਿਵਾਰ ਨੂੰ ਉਸ ਦਾ ਲੋਸ ਮਿਲਦਾ ਹੈ ਉਹ ਸਾਰਿਆਂ ਨਾਲੋਂ ਵੱਡਾ ਹੁੰਦਾ ਹੈ। ਕਿਉਂਕਿ ਦੇਖਿਆ ਮੋਸਟਲੀ ਜੈਂਟਸ ਗੱਡੀ ਨੂੰ ਡਰਾਈਵ ਕਰਦੇ ਨੇ ਔਰ ਜੈਂਟਸ ਦੀ ਘਰ ਨੂੰ ਚਲਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਮੈਂ ਸਪੈਸ਼ਲ ਪ੍ਰਯਾਸ NGO ਵੱਲੋਂ ਫਿਰ SHO ਸਾਹਿਬ ਦਾ ਔਰ ਨੰਨੇ ਮੁੰਨੇ ਬੱਚਿਆਂ ਦਾ, ਜਿਨ੍ਹਾਂ ਨੇ ਬਹੁਤ ਸੁਚੱਜੇ ਢੰਗ ਨਾਲ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਦਾ ਧੰਨਵਾਦ ਕਰਦਾ। ਔਰ ਮੈਂ ਆਸ ਕਰਦਾ ਸਾਡੇ ਮੀਡੀਆ ਰਾਹੀਂ, ਪੱਤਰਕਾਰਾਂ ਰਾਹੀਂ ਸਾਡੇ ਵੀ ਇਹ ਲੋਕਾਂ ਤੱਕ ਸੰਦੇਸ਼ ਜਾਵੇ, ਲੋਕ ਨਿਯਮਾਂ ਦੀ ਪਾਲਣਾ ਕਰਨ, ਸੀਟ ਬੈਲਟ, ਹੈਲਮਟ ਦੀ ਵਰਤੋਂ ਕਰਨ, ਤਾਂ ਜੋ ਇਹ ਕੀਮਤੀ ਜਾਨਾਂ ਜਿਹੜੀਆਂ ਸਾਡੀਆਂ ਬਚ ਸਕਣ। Thank you ਜੀ।